ਸਿੰਮੀ ਜਦੋਂ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਕੇ ਆਪਣੇ ਘਰੇ ਪਹੁੰਚਦੀ ਆ ਤਾਂ ਉਹ ਗੇਟ ਵੜਦੇ ਹੀ ਆਪਣੀ ਮਾਂ ਨੂੰ ਆਵਾਜ਼ਾਂ ਮਾਰਨ ਲੱਗ ਜਾਂਦੀ ਆ, ਮਾਂ, ਮਾਂ, ਦੇਖ ਤੇਰੀ ਧੀ ਦਾ ਡਰਾਈਵਿੰਗ ਲਾਇਸੈਂਸ ਬਣ ਗਿਆ, ਹੁਣ ਤਾਂ ਮੈਂ ਗੱਡੀ ਚਲਾ ਸਕਦੀ ਆ। ਉਹ ਕਹਿੰਦੀ, ਪੁੱਤ, ਲਾਇਸੈਂਸ ਬਣਾਉਣ ਨਾਲ ਥੋੜ੍ਹੀ ਗੱਡੀ ਸਿੱਖੀ ਜਾਂਦੀ ਆ, ਪਹਿਲਾਂ ਗੱਡੀ ਦੀ ਪੂਰੀ ਪ੍ਰੈਕਟਿਸ ਤਾਂ ਕਰ ਲਾ। ਉਹ ਕਹਿੰਦੀ, ਮੰਮੀ, ਅੱਜ ਮੇਰਾ ਡਰਾਈਵਿੰਗ ਸਕੂਲ ਦੇ ਵਿੱਚ ਆਖਰੀ ਦਿਨ ਸੀ, ਫਿਰ ਹੀ ਉਹ ਲਾਇਸੈਂਸ ਬਣਾ ਕੇ ਦਿੰਦੇ ਆ ਜਦੋਂ ਅਸੀਂ ਪੂਰੇ ਪਰਫੈਕਟ ਹੋ ਜਾਂਦੇ ਆ। ਹੁਣ ਤਾਂ ਬਸ ਤੁਸੀਂ ਮੇਰੇ ਨਾਲ ਸ਼ਾਪਿੰਗ 'ਤੇ ਜਾਣ ਦੀ ਤਿਆਰੀ ਕਰੋ। ਉਹਦੀ ਮਾਂ ਕਹਿੰਦੀ ਵੀ ਦੇਖ ਧੀਏ, ਮੈਂ ਤੇਰੇ ਨਾਲ ਸ਼ਾਪਿੰਗ ਕਰਨ ਨਹੀਂ ਜਾਊਂਗੀ, ਆਪਣਾ ਚਿੱਟਾ ਜਵਾਬ ਆ, ਭਾਵੇਂ ਤੂੰ ਰਹਿ ਰਾਜੀ ਭਾਵੇਂ ਰਹਿ ਗੁੱਸੇ। ਹਜੇ ਤੂੰ ਇੱਕ ਵਾਰ ਤੇਰੇ ਪਾਪਾ ਦੇ ਨਾਲ ਦੇਖ ਰੇਖ 'ਚ ਗੱਡੀ ਚਲਾਏਂਗੀ, ਇਕੱਲੀ ਨੇ ਹਜੇ ਕਿਤੇ ਨਹੀਂ ਗੱਡੀ ਲੈ ਕੇ ਜਾਣਾ। ਇਸੇ ਤਰ੍ਹਾਂ ਗੱਲਾਂ ਕਰਦੇ ਕਰਦੇ ਉਹਦਾ ਪਾਪਾ ਆ ਜਾਂਦਾ ਅਤੇ ਉਹ ਕਹਿੰਦਾ ਵੀ ਕਿਵੇਂ ਮਾਵਾਂ ਧੀਆਂ ਅੱਜ ਬੜੀਆਂ ਖੁਸ਼ ਨਜ਼ਰ ਆ ਰਹੀਆਂ। ਸਿੰਮੀ ਆਪਣੇ ਪਾਪਾ ਦੇ ਗਲ ਲੱਗ ਜਾਂਦੀ ਹੈ ਅਤੇ ਕਹਿੰਦੀ, ਪਾਪਾ, ਅੱਜ ਤੁਹਾਡੀ ਧੀ ਡਰਾਈਵਰ ਬਣ ਗਈ ਆ, ਮੇਰਾ ਲਾਇਸੈਂਸ ਬਣ ਗਿਆ ਅਤੇ ਹੁਣ ਮੈਂ ਇਕੱਲੀ ਗੱਡੀ ਚਲਾ ਸਕਦੀ ਹਾਂ। ਉਹ ਕਹਿੰਦਾ, ਉਹ ਤਾਂ ਠੀਕ ਆ ਪੁੱਤ, ਲਾਇਸੈਂਸ ਬਣਨ ਨਾਲ ਇਹ ਮੋਹਰ ਥੋੜ੍ਹੀ ਲੱਗ ਜਾਂਦੀ ਆ ਵੀ ਸਾਨੂੰ ਗੱਡੀ ਆ ਚੰਗੀ ਤਰ੍ਹਾਂ ਆ ਗਈ। ਠੀਕ ਆ, ਵਧੀਆ ਤੂੰ ਡਰਾਈਵਿੰਗ ਸਿੱਖ ਗਈ, ਪਰ ਹਜੇ ਤੂੰ ਗੱਡੀ ਕਿਤੇ ਨਹੀਂ ਲਿਜਾਣੀ ਇਕੱਲੀ ਨੇ। ਉਹ ਕਹਿੰਦੀ ਵੀ ਤੁਸੀਂ ਦੋਨੇ ਜੀ ਇੱਕ ਗੱਲ 'ਚ ਬੋਲਦੇ ਹੋ, ਪਹਿਲਾਂ ਮੈਨੂੰ ਮਾਂ ਨੇ ਵੀ ਇਹੀ ਕਿਹਾ। ਉਹ ਕਹਿੰਦਾ, ਕੋਈ ਨਾ ਪੁੱਤ, ਅਸੀਂ ਤੈਨੂੰ ਡੀਮੋਟੀਵੇਟ ਨਹੀਂ ਕਰ ਰਹੇ, ਪਰ ਇਹ ਜ਼ਰੂਰੀ ਆ। ਕਹਿੰਦੀ, ਠੀਕ ਆ ਪਾਪਾ, ਫਿਰ ਮੈਂ ਕਿਹੜਾ ਕਿਤੇ ਜਾ ਰਹੀ ਹਾਂ। ਗੱਲਾਂ ਕਰਦੇ ਕਰਦੇ ਚਲੋ ਜਿਹੜੀ ਸਿੰਮੀ ਦੀ ਮੰਮੀ ਉਹ ਚਾਹ ਬਣਾਉਣ ਚਲੀ ਜਾਂਦੀ ਆ ਅਤੇ ਉਹ ਪਿਓ ਧੀ ਘਰ ਦੇ ਬਰਾਂਡੇ ਦੇ ਵਿੱਚ ਬੈਠੇ ਗੱਲ ਕਰ ਰਹੇ ਹੁੰਦੇ ਆ, ਲੋਬੀ 'ਚ ਬੈਠੇ ਹੁੰਦੇ ਆ। ਉਹ ਕਹਿੰਦੀ, ਪਾਪਾ, ਤੁਸੀਂ ਮੇਰੇ ਨਾਲ ਹੈ ਨਾ ਪ੍ਰਦੀਪ ਦੀ ਜਿਹੜੀ ਵਿਆਹ ਦੀ ਗੱਲ ਆ ਉਹਦੇ 'ਤੇ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਤੁਸੀਂ ਕੋਈ ਫੈਸਲਾ ਲੈਂਦੇ? ਉਹ ਕਹਿੰਦਾ ਵੀ ਦੇਖ ਧੀਏ, ਮੈਂ ਤੇਰੇ ਤੋਂ ਅੱਜ ਤੱਕ ਕੁਝ ਨਹੀਂ ਲੁਕੋਇਆ, ਤੂੰ ਪ੍ਰਦੀਪ ਦੇ ਵਿੱਚ ਇਹੋ ਜਿਹਾ ਕੀ ਦੇਖਿਆ ਜਿਹੜਾ ਤੂੰ ਪ੍ਰਦੀਪ ਨਾਲ ਵਿਆਹ ਕਰਾਉਣ ਲਈ ਰਾਜੀ ਆ? ਦੇਖ, ਉਹ ਮੁੰਡਾ ਨਾ ਮੈਨੂੰ ਕੱਲ੍ਹ ਪਸੰਦ ਸੀ, ਨਾ ਮੈਨੂੰ ਅੱਜ ਪਸੰਦ ਆ, ਮੈਂ ਨਹੀਂ ਤੇਰਾ ਉਹਦੇ ਨਾਲ ਵਿਆਹ ਕਰਨਾ। ਇਹ ਗੱਲ ਸੁਣ ਕੇ ਸਿੰਮੀ ਜਿਹੜੀ ਉਹ ਨਾਰਾਜ਼ ਤਾਂ ਨਹੀਂ ਹੋਈ, ਉਹ ਕਹਿੰਦੀ, ਆਖਰ ਕਿਉਂ ਪਾਪਾ? ਉਹ ਕਹਿੰਦਾ ਵੀ ਬਸ ਮੈਂ ਕਿਉਂ ਦਾ ਜਵਾਬ ਨਹੀਂ ਦੇ ਸਕਦਾ, ਮੈਨੂੰ ਉਹ ਮੁੰਡਾ ਪਸੰਦ ਨਹੀਂ। ਕਹਿੰਦੀ, ਠੀਕ ਆ ਪਾਪਾ, ਫਿਰ ਮੈਂ ਵੀ ਤੁਹਾਡੀ ਹਾਂ ਕਰਾ ਕੇ ਰਹੂੰ ਅਤੇ ਮੈਂ ਵਿਆਹ ਉਦੋਂ ਕਰਾਉਣਾ ਜਦੋਂ ਤੁਸੀਂ ਹਾਂ ਕਰੋਗੇ। ਚਲੋ ਇਸ ਤਰ੍ਹਾਂ ਗੱਲ ਕਰਕੇ ਉਹ ਅੰਦਰ ਚਲੀ ਜਾਂਦੀ ਆ। ਉਹਦੀ ਮਾਂ ਚਾਹ ਲੈ ਕੇ ਆਉਂਦੀ ਆ ਅਤੇ ਉਹਦੇ ਪਾਪਾ ਆਵਾਜ਼ ਮਾਰਦੇ ਆ, ਆ ਜਾ ਸ਼ੇਰਾ ਚਾਹ ਪੀਏ। ਕਹਿੰਦੀ, ਨਹੀਂ, ਮੈਂ ਨਹੀਂ ਪੀਣੀ ਪਾਪਾ, ਮੈਂ ਤਾਂ ਆਪਣਾ ਕੇਸ ਵੇਖ ਰਹੀ ਹਾਂ। ਅਸਲ ਦੇ ਵਿੱਚ ਸਿੰਮੀ ਇੱਕ ਵਕੀਲ ਸੀ ਅਤੇ ਉਹ ਜਿੱਥੇ ਕੰਮ ਕਰਦੀ ਸੀ ਉੱਥੇ ਹੀ ਉਹਨੂੰ ਇੱਕ ਮੁੰਡਾ ਪਸੰਦ ਸੀ। ਸਿੰਮੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ ਅਤੇ ਉਹਨੂੰ ਬੜੇ ਚਾਵਾਂ ਲਾਡਾਂ ਨਾਲ ਉਹਦੇ ਮਾਪਿਆਂ ਨੇ ਪਾਲਿਆ ਅਤੇ ਉਹਦੀ ਹਰ ਇੱਕ ਗੱਲ 'ਤੇ ਉਹ ਹਾਂ ਕਰ ਦਿੰਦੇ ਸੀ, ਮੰਨਦੇ ਸੀ ਮਤਲਬ। ਅਤੇ ਸਿੰਮੀ ਨੇ ਵੀ ਅੱਜ ਤੱਕ ਕੋਈ ਗਲਤ ਫੈਸਲਾ ਨਹੀਂ ਲਿਆ ਸੀ। ਪਰ ਪ੍ਰਦੀਪ ਨਾਲ ਵਿਆਹ ਨੂੰ ਲੈ ਕੇ ਸਿੰਮੀ ਦਾ ਪਿਓ ਅਤੇ ਸਿੰਮੀ ਜਿਹੜੇ ਆਪਸ ਵਿੱਚ ਉਹਨਾਂ ਦੀ ਇਸ ਗੱਲ 'ਤੇ ਬਹਿਸ ਤਾਂ ਨਹੀਂ ਹੁੰਦੀ ਸੀ, ਪਰ ਉਹਨਾਂ ਦੇ ਵਿਚਾਰ ਨਹੀਂ ਮਿਲਦੇ ਸੀ। ਅਤੇ ਸਿੰਮੀ ਨੂੰ ਵੀ ਇਹ ਹੁੰਦਾ ਸੀ ਵੀ ਇੱਕ ਨਾ ਇੱਕ ਦਿਨ ਮੈਂ ਆਪਣੇ ਪਾਪਾ ਨੂੰ ਮਨਾਉਂਗੀ, ਵੀ ਮੈਂ ਵਿਆਹ ਚੋਰੀਓਂ ਨਹੀਂ ਕਰਾਉਂਦੀ, ਮੈਂ ਭੱਜ ਕੇ ਨਹੀਂ ਕਰਾਉਂਦੀ, ਮੈਂ ਧੱਕੇ ਨਾਲ ਨਹੀਂ ਕਰਾਉਂਦੀ, ਪਰ ਮੈਂ ਆਪਣੇ ਪਾਪਾ ਨੂੰ ਮਨਾ ਲੈਣਾ। ਇਹਨਾਂ ਦੋਨਾਂ ਪਿਓ ਧੀ ਦੀ ਇਹੀ ਕਸ਼ਮਕਸ਼ ਚੱਲ ਰਹੀ ਸੀ। ਚਲੋ ਚਾਹ ਪੀਂਦੇ ਆ ਉਹ, ਸਿੰਮੀ ਆ ਜਾਂਦੀ ਆ ਅਤੇ ਚਾਹ ਪੀ ਕੇ ਉਹ ਆਪਣਾ ਕੇਸ ਵੇਖਣ ਲੱਗ ਜਾਂਦੀ ਆ ਅਤੇ ਉਹਦੇ ਪਾਪਾ ਜਿਹੜੇ ਉਹਨਾਂ ਨੂੰ ਕਿਸੇ ਦਾ ਫੋਨ ਆ ਜਾਂਦਾ, ਉਹ ਚਲੇ ਜਾਂਦੇ ਆ ਆਪਣੇ ਦੋਸਤ ਕੋਲ। ਅਤੇ ਉਸ ਤੋਂ ਬਾਅਦ ਸਿੰਮੀ ਨੂੰ ਪ੍ਰਦੀਪ ਦਾ ਫੋਨ ਆਉਂਦਾ, ਉਹਨੂੰ ਕਹਿੰਦਾ, ਸਿੰਮੀ, ਮੈਂ ਨਾ ਇੱਕ ਕੇਸ ਜਿੱਤਿਆ ਯਾਰ, ਬੜਾ ਕੰਪਲੀਕੇਟਡ ਕੇਸ ਸੀ ਅਤੇ ਮੈਂ ਨਾ ਪਾਰਟੀ ਕਰਨ ਲੱਗਿਆ, ਤੂੰ ਆ ਜਾ। ਉਹ ਕਹਿੰਦੀ ਕਿ ਤੈਨੂੰ ਪਤਾ ਮੈਂ ਡਰਾਈਵਿੰਗ ਸਿੱਖ ਗਈ ਹਾਂ। ਚੱਲ ਕਹਿੰਦੀ ਫਿਰ ਮੈਂ ਆਉਣੀ ਆ। ਉਹ ਕਹਿੰਦਾ ਵੀ ਘਰੇ ਪੁੱਛ ਕੇ ਆਈ। ਕਹਿੰਦੀ ਠੀਕ ਆ। ਚਲੋ ਉਹ ਆਪਣੇ ਮੰਮਾ ਨੂੰ ਕਹਿੰਦੀ ਆ ਵੀ ਮੰਮਾ, ਪ੍ਰਦੀਪ ਹੋਰੀ ਨਾ ਪਾਰਟੀ ਕਰਨ ਲੱਗੇ ਆ ਅਤੇ ਮੈਂ ਚੱਲੀ ਆ। ਉਹਦੀ ਮਾਂ ਕਹਿੰਦੀ ਕਿ ਆਪਦੇ ਪਾਪਾ ਨੂੰ ਪੁੱਛ ਲਾ ਵੀ ਨਾਲੇ ਤੂੰ ਇਕੱਲੀ ਨਾ ਜਾ, ਆਪਦੇ ਪਾਪਾ ਨੂੰ ਲੈ ਜਾ। ਉਹ ਆਪਦੇ ਪਾਪਾ ਨੂੰ ਫੋਨ ਲਾਉਂਦੀ ਹੈ ਤਾਂ ਉਹਦੇ ਪਾਪਾ ਫੋਨ ਨਹੀਂ ਚੱਕਦੇ। ਫਿਰ ਉਹਨੂੰ ਇਹ ਹੁੰਦਾ ਵੀ ਮੈਂ ਕਿਹੜਾ ਜ਼ਿਆਦਾ ਦੂਰ ਜਾਣਾ। ਚਲੋ ਕਹਿੰਦੀ ਮਾਂ ਮੈਂ ਹੁਣੇ ਆਈ। ਉਹ ਗੱਡੀ ਚੱਕਦੀ ਆ ਅਤੇ ਰਸਤੇ ਦੇ ਵਿੱਚ ਹੈ ਨਾ ਜਾਂਦੇ ਆ ਉਹ ਵੇਖਦੀ ਆ ਵੀ ਮੈਨੂੰ ਕਿੰਨਾ ਵਧੀਆ ਲੱਗ ਰਿਹਾ, ਡਰਾਈਵਿੰਗ ਕਰ ਰਹੀ ਆ ਉਹ, ਅਤੇ ਉਹਨੂੰ ਪੂਰਾ ਕੋਨਫੀਡੈਂਸ ਹੁੰਦਾ। ਥੋੜ੍ਹਾ ਜਿਹਾ ਰਾਹ ਉਹਨੇ ਪਾਰ ਕੀਤਾ ਹੁੰਦਾ ਅਤੇ ਉਹਨੂੰ ਨਾ ਸਾਹਮਣੇ ਤੋਂ ਗਲਤ ਸਾਈਡ ਤੋਂ ਇੱਕ ਟਰੱਕ ਆਉਂਦਾ ਦਿਸਦਾ, ਜਿਹੜਾ ਕਿ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦਾ ਹੁੰਦਾ। ਜਦੋਂ ਉਹ ਟਰੱਕ ਬਿਲਕੁਲ ਉਹਦੇ ਕੋਲ ਆਉਣ ਲੱਗਦਾ ਤਾਂ ਉਹ ਦੂਜੇ ਪਾਸੇ ਸਟੀਅਰਿੰਗ ਘੁਮਾ ਦਿੰਦੀ ਆ ਅਤੇ ਫਿਰ ਉਹਨੂੰ ਇੱਕ ਧਮਾਕਾ ਸੁਣਦਾ ਅਤੇ ਉਸ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਆ। ਉਸ ਤੋਂ ਬਾਅਦ ਜਦੋਂ ਉਹਨੂੰ ਹੋਸ਼ ਆਉਂਦੀ ਆ ਤਾਂ ਉਹ ਇੱਕ ਹਸਪਤਾਲ ਦੇ ਵਿੱਚ ਹੁੰਦੀ ਆ। ਅਸਲ ਦੇ ਵਿੱਚ ਸਿੰਮੀ ਦਾ ਇੱਕ ਕਾਰ ਦੇ ਨਾਲ ਐਕਸੀਡੈਂਟ ਹੋ ਗਿਆ ਸੀ, ਕਿਉਂਕਿ ਟਰੱਕ ਤੋਂ ਬਚਾਉਂਦੇ ਬਚਾਉਂਦੇ ਉਹ ਜਦੋਂ ਦੂਜੇ ਪਾਸੇ ਅਚਾਨਕ ਕਰਦੀ ਹੈ ਤਾਂ ਮੂਹਰੋਂ ਗੱਡੀ ਆ ਰਹੀ ਹੁੰਦੀ ਆ, ਉਹ ਗੱਡੀਆਂ ਦਾ ਐਕਸੀਡੈਂਟ ਹੁੰਦਾ ਅਤੇ ਦੂਸਰੀ ਜਿਹੜੀ ਗੱਡੀ ਹੁੰਦੀ ਆ ਉਹਦੇ ਵਿੱਚ ਵੀ ਇੱਕ ਔਰਤ ਹੁੰਦੀ ਆ ਅਤੇ ਨਾਲ ਉਹਦੀ ਚਾਰ ਕੁ ਸਾਲ ਦੀ ਬੇਟੀ ਹੁੰਦੀ ਆ, ਮਾਵਾਂ ਧੀਆਂ ਹੁੰਦੀਆਂ ਨੇ ਉਹ। ਅਤੇ ਜਦੋਂ ਉੱਥੇ ਐਕਸੀਡੈਂਟ ਹੋ ਜਾਂਦਾ, ਉਹਨਾਂ ਦੋਨਾਂ ਨੂੰ ਕੋਈ ਨਹੀਂ ਚੱਕਦਾ। ਕੁਦਰਤੀ ਸਿੰਮੀ ਦੇ ਫੋਨ 'ਤੇ ਉਹਦੇ ਪਾਪਾ ਜਦੋਂ ਫੋਨ ਕਰਦੇ ਆ, ਬੈਕ ਕਾਲ ਕਰਦੇ ਆ, ਤਾਂ ਉੱਥੇ ਖੜ੍ਹੀ ਭੀੜ ਦੇ ਵਿੱਚੋਂ ਇੱਕ ਬੰਦਾ ਫੋਨ ਚੱਕਦਾ ਅਤੇ ਕਹਿੰਦਾ ਵੀ ਤੁਹਾਡੀ ਬੇਟੀ ਦਾ ਤਾਂ ਐਕਸੀਡੈਂਟ ਹੋ ਗਿਆ। ਸਿੰਮੀ ਦੇ ਪਾਪਾ ਫਟਾਫਟ ਆਉਂਦੇ ਆ ਅਤੇ ਜਦੋਂ ਵੇਖਦੇ ਆ ਹਾਲਤ ਹੈ ਨਾ ਦੋਨਾਂ ਕੁੜੀਆਂ ਦੀ, ਵਾਹਵਾ ਖੂਨ ਵਹਿਆ ਹੁੰਦਾ, ਅਤੇ ਉਹ ਐਂਬੂਲੈਂਸ ਬੁਲਾਉਂਦੇ ਆ ਅਤੇ ਐਂਬੂਲੈਂਸ ਦੇ ਵਿੱਚ ਪਾ ਕੇ ਦੋਨਾਂ ਨੂੰ ਲੈ ਜਾਂਦੇ ਆ। ਜਿਹੜੀ ਦੂਜੀ ਔਰਤ ਸੀ, ਦੂਜੀ ਕੁੜੀ ਸੀ, ਉਹਦੀ ਜਿਹੜੀ ਬੱਚੀ ਸੀ ਉਹਨੂੰ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਸੀ, ਪਰ ਉਹ ਡਰ ਕੇ ਰੋ ਰਹੀ ਸੀ, ਪਰ ਸਿੰਮੀ ਅਤੇ ਉਹ ਕੁੜੀ ਦੇ ਵਾਹਵਾ ਸੱਟਾਂ ਲੱਗੀਆਂ ਸੀ। ਐਂਬੂਲੈਂਸ ਦੇ ਵਿੱਚ ਪਾ ਕੇ ਚਲੋ ਉਹਦਾ ਪਿਓ ਘਬਰਾਇਆ ਹੁੰਦਾ, ਨਾਲ ਉਹਦੀ ਮਾਂ ਵੀ ਹੁੰਦੀ ਆ, ਦੋਨੋਂ ਜਣੇ ਰੋਂਦੇ ਆ। ਤਾਂ ਉਹਦਾ ਪਿਓ ਉਹਦੀ ਮਾਂ ਨੂੰ ਚੁੱਪ ਕਰਾਉਂਦਾ ਵੀ ਤੂੰ ਰੋ ਨਾ, ਮੇਰੀ ਧੀ ਨੂੰ ਕੁਛ ਨਹੀਂ ਹੋਊਗਾ, ਮੈਂ ਆਪਦੀ ਧੀ ਨੂੰ ਬਚਾ ਕੇ ਹਟੂੰ। ਫਿਰ ਉਹ ਆਪਦੀ ਧੀ ਨੂੰ ਕਹਿੰਦਾ ਵੀ ਦੇਖ ਪੁੱਤ, ਅੱਖਾਂ ਖੋਲ੍ਹ। ਇਸ ਤਰ੍ਹਾਂ ਦਾ ਸੀਨ ਉਸ ਐਂਬੂਲੈਂਸ ਦੇ ਵਿੱਚ ਹੁੰਦਾ। ਅਤੇ ਜਿਹੜੀ ਦੂਜੀ ਕੁੜੀ ਹੁੰਦੀ ਆ ਉਹਦਾ ਸਿਰ ਇਹਨੇ ਆਪਦੀ ਬੁੱਕਲ 'ਚ ਪਾਇਆ ਹੁੰਦਾ ਇਹਦੀ ਮਾਂ ਨੇ, ਉਹਨੂੰ ਕੋਈ ਹੋਸ਼ ਨਹੀਂ ਹੁੰਦੀ ਅਤੇ ਛੋਟੀ ਬੱਚੀ ਹੈ ਜਿਹੜੀ ਉਹ ਵੀ ਕੋਲ ਬੈਠੀ ਹੁੰਦੀ ਆ, ਡਰੀ ਹੋਈ ਹੁੰਦੀ ਆ। ਅਤੇ ਉਹ ਫਟਾਫਟ ਹਸਪਤਾਲ ਪਹੁੰਚ ਜਾਂਦੇ ਆ। ਹਸਪਤਾਲ ਦੇ ਵਿੱਚ ਜਾ ਕੇ ਦੋਨਾਂ ਨੂੰ ਆਈ ਸੀ ਯੂ ਦੇ ਵਿੱਚ ਭਰਤੀ ਕੀਤਾ ਜਾਂਦਾ। ਜਿਹੜੀ ਛੋਟੀ ਬੱਚੀ ਹੁੰਦੀ ਆ ਉਹਦੇ ਉਹਨੂੰ ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ ਹੁੰਦੀਆਂ ਅਤੇ ਉਹਦੇ ਪੱਟੀ ਵਗੈਰਾ ਕਰ ਦਿੱਤੀ ਜਾਂਦੀ ਆ। ਅਤੇ ਸਿੰਮੀ ਦੀ ਮਾਂ ਜਿਹੜੀ ਉਸ ਕੁੜੀ ਨੂੰ ਆਪਣੀ ਗੋਦੀ ਦੇ ਵਿੱਚ ਪਾ ਲੈਂਦੀ ਆ, ਉਹਨੂੰ ਥਾਪੜਦੀ ਆ ਅਤੇ ਚੱਲ ਉਹਨੂੰ ਨੀਂਦ ਆ ਜਾਂਦੀ ਆ। ਰਾਹ 'ਚ ਆਉਂਦੇ ਆਉਂਦੇ ਸਿੰਮੀ ਦੀ ਮਾਂ ਨੇ ਇਹ ਕੋਸ਼ਿਸ਼ ਕੀਤੀ ਸੀ ਵੀ ਮੈਂ ਉਸ ਕੁੜੀ ਦੇ ਘਰੇ ਫੋਨ ਕਰ ਦਿਆਂ, ਪਰ ਉਸ ਕੁੜੀ ਦੇ ਫੋਨ 'ਤੇ ਲੋਕ ਲੱਗਿਆ ਹੋਇਆ ਸੀ, ਜਿਸ ਕਰਕੇ ਉਹ ਫੋਨ ਨਹੀਂ ਕਰ ਸਕੀ। ਸ਼ਾਮ ਨੂੰ ਜਦੋਂ ਹੈ ਨਾ ਉਹ ਕੁੜੀ ਨੂੰ ਸਵਾ ਰਹੀ ਹੁੰਦੀ ਆ ਤਾਂ ਜਿਹੜੀ ਉਹ ਦੂਜੀ ਕੁੜੀ ਹੁੰਦੀ ਆ ਉਹਦੇ ਫੋਨ 'ਤੇ ਫੋਨ ਆਉਂਦਾ ਅਤੇ ਉਹ ਫੋਨ ਉਹਦੇ ਘਰ ਵਾਲੇ ਦਾ ਹੁੰਦਾ। ਸਿੰਮੀ ਦੀ ਮਾਂ ਉਹਦਾ ਫੋਨ ਚੱਕਦੀ ਆ ਤਾਂ ਅੱਗੋਂ ਕਹਿੰਦਾ ਵੀ ਪਾਰੁਲ ਕਿਵੇਂ ਆ ਤੂੰ? ਜਦੋਂ ਉਹ ਐਂ ਕਹਿੰਦਾ ਤਾਂ ਉਹ ਕਹਿੰਦੀ ਵੀ ਪੁੱਤਰ ਮੈਂ ਪਾਰੁਲ ਨਹੀਂ, ਮੈਂ ਤਾਂ ਆਂਟੀ ਗੱਲ ਕਰ ਰਹੀ ਹਾਂ, ਤੁਹਾਡੀ ਪਤਨੀ ਦਾ ਨਾ ਐਕਸੀਡੈਂਟ ਹੋ ਗਿਆ ਅਤੇ ਤੁਸੀਂ ਫਟਾਫਟ ਸਿਟੀ ਹੋਸਪਿਟਲ ਆ ਜਾਓ।
ਉਹ ਕਹਿੰਦਾ, ਆਂਟੀ ਪਾਰੁਲ ਠੀਕ ਆ, ਨਾਲੇ ਮੇਰੀ ਧੀ ਪਰੀ? ਉਹ ਕਹਿੰਦੀ ਵੀ ਠੀਕ ਨੇ ਦੋਨੋਂ, ਵਧੀਆ ਨੇ, ਪਰ ਤੁਸੀਂ ਆ ਜਾਓ। ਚਲੋ ਉਹਦੇ ਘਰ ਵਾਲਾ ਜਿਹੜਾ ਉਹ ਫਟਾਫਟ ਗੱਡੀ ਚੱਕਦਾ ਅਤੇ ਰਾਹ ਦੇ ਵਿੱਚ ਉਹ ਸੋਚਦਾ ਆਉਂਦਾ ਵੀ ਅੱਜ ਪਾਰੁਲ ਦਾ ਜਨਮ ਦਿਨ ਸੀ ਅਤੇ ਉਹਨੇ ਮੈਨੂੰ ਕਿਹਾ ਵੀ ਸੀ ਤੂੰ ਦਫ਼ਤਰ ਨਾ ਜਾ, ਕਾਸ਼ ਮੈਂ ਦਫ਼ਤਰ ਨਾ ਜਾਂਦਾ ਅਤੇ ਮੈਂ ਪਾਰੁਲ ਨੂੰ ਨਾ ਕਹਿੰਦਾ ਵੀ ਤੂੰ ਕੇਕ ਲੈ ਆਈ, ਵੀ ਉਹੀ ਤਾਂ ਮੇਰੀ ਜ਼ਿੰਦਗੀ ਆ, ਉਹੀ ਮੇਰੀ ਜਾਨ ਆ, ਪਤਾ ਨਹੀਂ ਮੇਰੀ ਧੀ ਪਰੀ ਨੂੰ ਵੀ ਕੀ ਕੁਛ ਹੋ ਨਾ ਗਿਆ ਹੋਵੇ। ਇਸ ਤਰ੍ਹਾਂ ਦੀਆਂ ਸੋਚਾਂ ਉਹਦੇ ਦਿਮਾਗ 'ਚ ਹੁੰਦੀਆਂ ਅਤੇ ਉਹਨੂੰ ਐਂ ਲੱਗਦਾ ਵੀ ਹਸਪਤਾਲ ਦਾ ਜਿਹੜਾ ਰਾਹ ਗਾ ਨਾ ਉਹ ਮੁੱਕਣ 'ਚ ਹੀ ਨਹੀਂ ਆਉਂਦਾ। ਚਲੋ ਇਹ ਸੋਚਾਂ ਸੋਚਦੇ ਹੋਏ ਉਹ ਹਸਪਤਾਲ ਆਉਂਦਾ, ਫਟਾਫਟ ਗੱਡੀ ਪਾਰਕਿੰਗ ਦੇ ਵਿੱਚ ਕਰਕੇ ਫਟਾਫਟ ਅੰਦਰ ਭੱਜਦਾ ਅਤੇ ਜਾ ਕੇ ਵੇਖਦਾ ਉਹ ਆਈ ਸੀ ਯੂ ਦੇ ਬਾਹਰ ਉਹ ਆਂਟੀ ਆ ਜਿਹੜੀ ਸਿੰਮੀ ਦੀ ਮੰਮੀ, ਉਹਦੀ ਧੀ ਨੂੰ ਚੱਕੀ ਬੈਠੀ ਹੁੰਦੀ ਆ, ਉਹਦੀ ਧੀ ਸੁੱਤੀ ਪਈ ਹੁੰਦੀ ਆ। ਉਹ ਫਟਾਫਟ ਆ ਕੇ ਆਪਦੀ ਧੀ ਨੂੰ ਦੇਖਦਾ, ਕਹਿੰਦਾ ਪਰੀ ਪਰੀ, ਉਹਨੂੰ ਚੱਕ ਕੇ ਆਪਦੇ ਗਲ ਨਾਲ ਲਾਉਂਦਾ ਅਤੇ ਸਿੰਮੀ ਦੀ ਮੰਮੀ ਆ ਜਿਹੜੀ ਉਹਨੂੰ ਕਹਿੰਦੀ ਆ, ਪੁੱਤਰ ਬੈਠੋ ਕੋਈ ਨਾ, ਘਬਰਾਓ ਨਾ, ਠੀਕ ਆ। ਉਹ ਕਹਿੰਦਾ ਵੀ ਪਾਰੁਲ ਕਿਵੇਂ ਆ? ਉਹ ਕਹਿੰਦੀ ਵੀ ਠੀਕ ਆ। ਅਤੇ ਇੰਨੇ ਡਾਕਟਰ ਆਉਂਦਾ ਅਤੇ ਡਾਕਟਰ ਕਹਿੰਦਾ ਵੀ ਦੋਨਾਂ ਕੁੜੀਆਂ ਦਾ ਖੂਨ ਕਾਫੀ ਵਹਿ ਗਿਆ ਅਤੇ ਖੂਨ ਚੜਾਉਣਾ ਪਊਗਾ। ਤਾਂ ਉਹਦੇ ਪਾਪਾ ਪੁੱਛਦੇ ਆ ਸਿੰਮੀ ਦੇ ਵੀ ਕਿਹੜਾ ਬਲੱਡ ਗਰੁੱਪ ਆ। ਉਹ ਨਰਸ ਦੋਨਾਂ ਦੀਆਂ ਫਾਈਲਾਂ ਵੇਖਦੀ ਆ ਅਤੇ ਕਹਿੰਦੀ ਆ ਦੋਨਾਂ ਦਾ ਬੀ ਪੋਜ਼ੀਟਿਵ ਹੀ ਆ। ਉਹ ਕਹਿੰਦਾ ਵੀ ਮੇਰਾ ਵੀ ਬੀ ਪੋਜ਼ੀਟਿਵ ਆ। ਉਹ ਕਹਿੰਦਾ ਵੀ ਨਹੀਂ, ਤੁਸੀਂ ਘਬਰਾਏ ਹੋਏ ਹੋ, ਇਸ ਕਰਕੇ ਤੁਹਾਡਾ ਖੂਨ ਨਹੀਂ ਲਿਆ ਜਾ ਸਕਦਾ, ਤੁਸੀਂ ਬਲੱਡ ਬੈਂਕ ਜਾਓ। ਤੋ ਸਿੰਮੀ ਦਾ ਪਾਪਾ ਜਿਹੜਾ ਉਹਨੂੰ ਮਤਲਬ ਉਹ ਪਾਰੁਲ ਦੇ ਘਰ ਵਾਲੇ ਨੂੰ ਕਹਿੰਦਾ ਵੀ ਤੁਸੀਂ ਇੱਥੇ ਹੀ ਬੈਠੋ, ਮੈਂ ਲੈ ਕੇ ਆਉਣਾ ਖੂਨ। ਉਹ ਖੂਨ ਲੈਣ ਚਲਿਆ ਜਾਂਦਾ ਅਤੇ ਪਾਰੁਲ ਦੇ ਘਰ ਵਾਲਾ ਬਹੁਤ ਘਬਰਾਇਆ ਹੁੰਦਾ। ਉਹ ਨਰਸ ਨੂੰ ਕਹਿੰਦਾ ਵੀ ਮੈਂ ਆਪਣੇ ਘਰ ਵਾਲੀ ਨੂੰ ਮਿਲਣਾ ਚਾਹੁੰਦਾ। ਉਹ ਕਹਿੰਦੀ ਵੀ ਤੁਸੀਂ ਦੂਰੋਂ ਦੇਖ ਸਕਦੇ ਹੋ। ਆਈ ਸੀ ਯੂ ਦੇ ਗੇਟ ਤੋਂ ਇੱਕ ਸ਼ੀਸ਼ਾ ਜਿਹਾ ਲੱਗਿਆ ਹੁੰਦਾ, ਉੱਥੋਂ ਵੇਖਦਾ ਤਾਂ ਉਹਦੇ ਘਰ ਵਾਲੀ ਬਹੁਤ ਮਤਲਬ ਹਾਲਤ ਉਹਦੀ ਠੀਕ ਨਹੀਂ ਹੁੰਦੀ, ਉਹਦੇ ਖੂਨ ਬਹੁਤ ਲੱਗਿਆ ਹੁੰਦਾ, ਜਿਵੇਂ ਖੂਨ ਨਾਲ ਨਹਾਤੀ ਹੁੰਦੀ ਆ। ਇਹ ਵੇਖ ਕੇ ਪਾਰੁਲ ਦੇ ਘਰ ਵਾਲਾ ਹਿੰਮਤ ਆ ਜਿਹੜਾ ਉਹ ਹਿੰਮਤ ਹਾਰ ਜਾਂਦਾ, ਘਬਰਾ ਜਾਂਦਾ। ਨਰਸ ਉਹਨੂੰ ਫੜ ਕੇ ਬਿਠਾਉਂਦੀ ਆ ਅਤੇ ਕਹਿੰਦੀ ਵੀ ਤੁਸੀਂ ਰਿਲੈਕਸ ਹੋਵੋ, ਕੋਈ ਗੱਲ ਨਹੀਂ, ਐਡੀ ਗੱਲ ਨਹੀਂ ਹੈਗੀ, ਠੀਕ ਨੇ ਉਹ। ਤਾਂ ਚਲੋ ਉਹ ਬਾਹਰ ਆ ਕੇ ਹੈ ਨਾ ਸਿੰਮੀ ਦੀ ਮੰਮੀ ਕੋਲ ਬਹਿ ਜਾਂਦਾ ਅਤੇ ਉਹਨੂੰ ਪੁੱਛਦਾ ਵੀ ਕਿਵੇਂ ਹੋਇਆ। ਉਹ ਕਹਿੰਦੀ ਵੀ ਪੁੱਤ ਮੈਨੂੰ ਤਾਂ ਆਪ ਨਹੀਂ ਪਤਾ ਵੀ ਕਿਵੇਂ ਹੋਇਆ, ਵੀ ਸਾਡੀ ਧੀ ਵੀ ਗੱਡੀ 'ਤੇ ਗਈ ਸੀ, ਵੀ ਐਕਸੀਡੈਂਟ ਦੋਨਾਂ ਦਾ ਹੋਇਆ, ਵੀ ਅਸੀਂ ਤਾਂ ਫਟਾਫਟ ਲੈ ਆਏ। ਚਲੋ ਉਸ ਤੋਂ ਬਾਅਦ ਡਾਕਟਰ ਆ ਜਿਹੜੇ ਉਹ ਦੋਨਾਂ ਨੂੰ ਐਡਮਿਟ ਕਰ ਲੈਂਦੇ ਆ ਅਤੇ ਜਿਹੜੀ ਪਾਰੁਲ ਹੁੰਦੀ ਆ ਉਹਦੇ ਜ਼ਿਆਦਾ ਸੱਟ ਹੁੰਦੀ ਆ, ਉਹਦੇ ਆਪਰੇਸ਼ਨ ਦੀ ਤਿਆਰੀ ਚੱਲ ਰਹੀ ਹੁੰਦੀ ਆ। ਅੱਧੀ ਕੁ ਰਾਤ ਦਾ ਵੇਲਾ ਹੁੰਦਾ ਅਤੇ ਪਾਰੁਲ ਦੇ ਘਰ ਵਾਲਾ ਹਿੰਮਤ ਆ ਜਿਹੜਾ ਉਹ ਐਂ ਕੰਧ ਨਾਲ ਢੋਅ ਲਾ ਕੇ ਬੈਠਾ ਹੁੰਦਾ। ਸਿੰਮੀ ਦੀ ਮੰਮੀ ਅਤੇ ਉਹਦੇ ਪਾਪਾ ਵੀ ਦੂਸਰੇ ਹੈ ਨਾ ਕੁਰਸੀਆਂ 'ਤੇ ਬੈਠੇ ਹੁੰਦੇ ਆ, ਅੱਧ ਸੁੱਤੇ ਜਿਹੇ ਹੁੰਦੇ ਆ ਉਹ, ਅਤੇ ਉਹਨਾਂ ਨੂੰ ਇਹ ਹੁੰਦਾ ਵੀ ਜਦੋਂ ਡਾਕਟਰ ਆਉਣਗੇ ਕੁਛ ਦੱਸਣਗੇ। ਹੁਣ ਕਰ ਵੀ ਕੀ ਸਕਦੇ ਸੀ, ਬਸ ਅਰਦਾਸਾਂ ਕਰ ਸਕਦੇ ਸੀ। ਤਾਂ ਨਾ ਜਿਹੜਾ ਹਿੰਮਤ ਹੁੰਦਾ ਉਹਨੂੰ ਇਸ ਤਰ੍ਹਾਂ ਲੱਗਦਾ ਵੀ ਉਹਦੇ ਕੋਲ ਕੋਈ ਆ ਕੇ ਬਹਿ ਗਿਆ ਅਤੇ ਉਹ ਵੇਖਦਾ ਅਤੇ ਉਹਨੂੰ ਐਂ ਲੱਗਦਾ ਵੀ ਮੇਰੇ ਘਰ ਵਾਲੀ ਮੇਰੇ ਕੋਲ ਬਹਿ ਗਈ ਆ ਕੇ। ਉਹਨੂੰ ਕਹਿੰਦਾ ਵੀ ਪਾਰੁਲ ਤੂੰ ਠੀਕ ਆ? ਤਾਂ ਉਹਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਵੇਂ ਪਾਰੁਲ ਮੈਨੂੰ ਇਹ ਕਹਿ ਰਹੀ ਹੋਵੇ, ਹਿੰਮਤ ਮੈਨੂੰ ਮਾਫ ਕਰ ਦੀਂ, ਮੈਂ ਤੇਰੇ ਨਾਲ ਕੀਤਾ ਹੋਇਆ ਵਾਅਦਾ ਨਿਭਾ ਨਹੀਂ ਸਕੀ, ਬਸ ਮੈਂ ਚੱਲੀ ਹਾਂ।
ਤੇ ਫਿਰ ਉਹਨੂੰ ਇਹ ਲੱਗਦਾ ਵੀ ਉਹ ਉੱਠ ਕੇ ਚਲੀ ਗਈ ਤੇ ਉਹਦੀ ਬੇਟੀ ਨਾ ਨਾਲ ਵਾਲੇ ਕਮਰੇ ਦੇ ਵਿੱਚ ਬੈੱਡ 'ਤੇ ਪਈ ਹੁੰਦੀ ਆ, ਕਿਉਂਕਿ ਉਹਨੂੰ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇਸ ਕਰਕੇ ਉਹਨੂੰ ਐਡਮਿਟ ਕੀਤਾ ਹੋਇਆ ਸੀ। ਫਿਰ ਉਹ ਉਧਰ ਨੂੰ ਜਾਂਦੀ ਦਿਸਦੀ ਆ। ਉਹ ਉੱਠ ਕੇ ਉਸ ਕਮਰੇ ਵੱਲ ਨੂੰ ਜਾਂਦਾ ਤੇ ਉਹ ਵੇਖਦਾ ਵੀ ਦਰਵਾਜ਼ੇ ਦਰਵਾਜ਼ਾ ਬੰਦ ਹੁੰਦਾ, ਪਰ ਉਹਨੂੰ ਇਹ ਲੱਗਦਾ ਹੁੰਦਾ ਵੀ ਪਾਰੁਲ ਆ ਜਿਹੜੀ ਅੰਦਰ ਲੰਘ ਗਈ। ਉਹ ਸ਼ੀਸ਼ੇ ਵਿੱਚ ਦੀ ਵੇਖਦਾ ਤਾਂ ਉਹਦੀ ਧੀ ਦੇ ਬੈੱਡ ਕੋਲੇ ਉਹਨੂੰ ਪਾਰੁਲ ਖੜ੍ਹੀ ਦਿਸਦੀ ਆ ਤੇ ਉਹਦੇ ਮੱਥਾ ਚੁੰਮ ਕੇ ਉਹ ਉੱਥੋਂ ਤੁਰ ਪੈਂਦੀ ਆ ਚੁੱਪ ਕਰੇ। ਤਾਂ ਇੰਨੇ ਨੂੰ ਜ਼ੋਰ ਦੀ ਨਾ ਸ਼ੀਸ਼ਾ ਦੇ ਟੁੱਟਣ ਦੀ ਆਵਾਜ਼ ਆਉਂਦੀ ਆ, ਉਸ ਕਮਰੇ ਦੀ ਖਿੜਕੀ ਦਾ ਸ਼ੀਸ਼ਾ ਟੁੱਟ ਜਾਂਦਾ ਤੇ ਆਸੇ-ਪਾਸੇ ਤੋਂ ਨਰਸਾਂ ਵੀ ਭੱਜੀਆਂ ਆਉਂਦੀਆਂ ਵੀ ਕੀ ਹੋ ਗਿਆ। ਤਾਂ ਉਸੇ ਟਾਈਮ ਆਪਰੇਸ਼ਨ ਥੀਏਟਰ ਦੇ ਵਿੱਚੋਂ ਡਾਕਟਰ ਬਾਹਰ ਆਉਂਦੇ ਆ ਤੇ ਡਾਕਟਰ ਕਹਿੰਦੇ ਆ ਵੀ ਹਿੰਮਤ, ਮਿਸਟਰ ਹਿੰਮਤ। ਹਿੰਮਤ ਭੱਜਿਆ ਜਾਂਦਾ, ਸਿੰਮੀ ਦੇ ਮੰਮੀ ਪਾਪਾ ਵੀ ਭੱਜੇ ਜਾਂਦੇ ਆ। ਉਹ ਕਹਿੰਦੇ ਵੀ ਸੌਰੀ, ਤੁਹਾਡੀ ਪਤਨੀ ਦਾ ਖੂਨ ਬਹੁਤ ਵਹਿ ਗਿਆ ਸੀ, ਜਿਸ ਕਰਕੇ ਅਸੀਂ ਉਹਨੂੰ ਬਚਾ ਨਹੀਂ ਸਕੇ। ਇਹ ਗੱਲ ਸੁਣਨ ਦੀ ਦੇਰ ਹੁੰਦੀ ਆ ਕਿ ਹਿੰਮਤ ਆ ਜਿਹੜਾ ਉੱਥੇ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਤੇ ਉਹ ਕਹਿੰਦਾ ਵੀ ਪਾਰੁਲ, ਤੂੰ ਤਾਂ ਮੈਨੂੰ ਅੱਧ ਵਿਚਕਾਰ ਛੱਡ ਗਈ, ਜੇ ਤੂੰ ਮੈਨੂੰ ਇਸੇ ਤਰ੍ਹਾਂ ਹੀ ਛੱਡ ਕੇ ਜਾਣਾ ਸੀ, ਤੂੰ ਮੈਨੂੰ ਅਨਾਥ ਨੂੰ ਕਿਉਂ ਅਪਣਾਇਆ, ਕਿਉਂ ਤੂੰ ਮੈਨੂੰ ਇੰਨਾ ਪਿਆਰ ਕੀਤਾ? ਉਹਦੀਆਂ ਧਾਹਾਂ ਸੁਣ ਕੇ ਸਿੰਮੀ ਦੇ ਮੰਮੀ ਪਾਪਾ ਦਾ ਵੀ ਕਾਲਜਾ ਵਲੂੰਧਰਿਆ ਜਾਂਦਾ। ਉਹਨੂੰ ਚੁੱਪ ਕਰਾਉਂਦੇ ਆ, ਪਰ ਕਹਿੰਦੇ ਆ ਵੀ ਹੈ ਨਾ, ਜਿਹਦਾ ਕੋਈ ਆਪਣਾ ਚਲਿਆ ਗਿਆ ਹੋਵੇ ਉਹਨੂੰ ਕਿੱਥੇ ਦਲਾਸੇ ਕੰਮ ਕਰਦੇ ਆ। ਫਿਰ ਨਾ ਉਹ ਦੋਨੋਂ ਜੀ ਉਹਨੂੰ ਵਿਚਾਰੇ ਨੂੰ ਬਿਠਾਉਂਦੇ ਆ ਤੇ ਉਹ ਰੋਂਦਾ ਗਾ। ਡਾਕਟਰ ਉਹਨੂੰ ਕਹਿ ਦਿੰਦੇ ਆ ਵੀ ਉੱਚੀ ਨਾ ਰੋਵੋ, ਹਸਪਤਾਲ ਦੇ ਵਿੱਚ ਮਰੀਜ਼ ਆ। ਉਹ ਵਿਚਾਰਾ ਰੋਂਦਾ। ਤੇ ਚਲੋ ਉਸ ਤੋਂ ਬਾਅਦ ਡਾਕਟਰ ਆ ਜਿਹੜੇ ਉਹ ਕਹਿੰਦੇ ਵੀ ਹਜੇ ਅਸੀਂ ਬੋਡੀ ਨਹੀਂ ਦੇਣੀ, ਵੀ ਅਸੀਂ ਐਕਸੀਡੈਂਟ ਦਾ ਕੇਸ ਆ, ਪੁਲਿਸ ਵੀ ਆਊਗੀ, ਵੀ ਅਸੀਂ ਜੇ ਦੂਜੀ ਕੁੜੀ ਹੋਸ਼ 'ਚ ਆਉਂਦੀ ਆ ਅਸੀਂ ਬਿਆਨ ਵੀ ਲੈਣੇ ਆ, ਪੋਸਟਮਾਰਟਮ ਵੀ ਹੋਊਗਾ। ਤਾਂ ਚਲੋ ਉਸ ਤੋਂ ਬਾਅਦ ਸਿੰਮੀ ਦੇ ਮੰਮੀ ਪਾਪਾ, ਸਿੰਮੀ ਦਾ ਪਿਓ ਚਾਹ ਬਣਵਾ ਕੇ ਲਿਆਉਂਦਾ ਤੇ ਧੱਕੇ ਨਾਲ ਹੀ ਹਿੰਮਤ ਨੂੰ ਚਾਹ ਪਿਲਾਉਂਦਾ। ਉਹਨੂੰ ਕਹਿੰਦਾ ਵੀ ਦੇਖ ਪੁੱਤ, ਜੋ ਹੋਣਾ ਸੀ ਉਹ ਹੋ ਗਿਆ, ਪਰ ਤੂੰ ਗੱਲ ਦੱਸ ਵੀ ਤੂੰ ਘਰ ਘਰਦਿਆਂ ਨੂੰ ਕਿਸੇ ਨੂੰ ਕਿਉਂ ਨਹੀਂ ਬੁਲਾ ਰਿਹਾ, ਵੀ ਤੂੰ ਘਰਦਿਆਂ ਨੂੰ ਬੁਲਾ। ਤਾਂ ਉਹ ਕਹਿੰਦਾ ਵੀ ਅੰਕਲ ਮੇਰਾ ਕੋਈ ਨਹੀਂ, ਜਿਹੜਾ ਕੋਈ ਮੇਰਾ ਸੀ ਉਹ ਤਾਂ ਮੈਨੂੰ ਛੱਡ ਕੇ ਚਲਿਆ ਗਿਆ, ਮੈਂ ਤੇ ਮੇਰੀ ਧੀ ਤਾਂ ਇਕੱਲੇ ਰਹਿ ਗਏ। ਤਾਂ ਫਿਰ ਉਹ ਆਪਣੀ ਕਹਾਣੀ ਦੱਸਦਾ ਵੀ ਮੈਂ ਤਾਂ ਇੱਕ ਅਨਾਥ ਮੁੰਡਾ ਸੀ, ਮੈਂ ਅਨਾਥ ਆਸ਼ਰਮ ਦੇ ਵਿੱਚ ਪਲਿਆ, ਪਰ ਮੈਂ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਇਸ ਕਰਕੇ ਅਨਾਥ ਆਸ਼ਰਮ ਵਾਲਿਆਂ ਨੇ ਮੈਨੂੰ ਪੜ੍ਹਨੋਂ ਨਹੀਂ ਹਟਾਇਆ ਤੇ ਅੱਗੇ ਮੈਂ ਕਾਲਜ ਤੱਕ ਪਹੁੰਚ ਗਿਆ। ਕਾਲਜ ਦੇ ਵਿੱਚ ਮੈਨੂੰ ਪਾਰੁਲ ਮਿਲੀ, ਅਸੀਂ ਇੱਕ ਦੂਜੇ ਨੂੰ ਪਸੰਦ ਕੀਤਾ ਤੇ ਪਾਰੁਲ ਨੇ ਆਪਣੇ ਮਾਪਿਆਂ ਨੂੰ ਮਨਾ ਕੇ ਮੇਰੇ ਨਾਲ ਵਿਆਹ ਕੀਤਾ, ਕਿਉਂਕਿ ਪਾਰੁਲ ਦੇ ਪਾਪਾ ਚਾਹੁੰਦੇ ਨਹੀਂ ਸੀ ਕਿ ਉਹਨਾਂ ਦੀ ਬੇਟੀ ਇੱਕ ਅਨਾਥ ਬੱਚੇ ਨਾਲ ਵਿਆਹ ਕਰੇ, ਪਰ ਪਾਰੁਲ ਨੇ ਮੇਰੇ ਨਾਲ ਜੀਣ ਮਰਨ ਦੀਆਂ ਕਸਮਾਂ ਖਾਧੀਆਂ ਸੀ। ਚਲੋ ਇਹਦੇ ਮਾਪੇ ਵੀ ਮੰਨ ਜਾਂਦੇ ਆ ਪਾਰੁਲ ਦੇ, ਸਾਡਾ ਵਿਆਹ ਹੋ ਜਾਂਦਾ, ਸਾਡੀ ਬੜੀ ਸੋਹਣੀ ਜ਼ਿੰਦਗੀ ਲੰਘ ਰਹੀ ਹੁੰਦੀ ਆ ਤੇ ਸਾਨੂੰ ਇਹ ਹੁੰਦਾ ਵੀ ਸਾਡੇ ਵਰਗੀ ਜ਼ਿੰਦਗੀ ਕਿਸੇ ਦੀ ਨਹੀਂ। ਅਸੀਂ ਇਕੱਠੇ ਪੜ੍ਹੇ ਤੇ ਇਕੱਠੇ ਅਸੀਂ ਨੌਕਰੀ ਕੀਤੀ। ਅੱਜ ਮੇਰੇ ਘਰ ਵਾਲੀ ਦਾ ਜਨਮ ਦਿਨ ਸੀ, ਇਹਨੇ ਮੈਨੂੰ ਕਿਹਾ ਵੀ ਸੀ ਕਿ ਤੂੰ ਦਫ਼ਤਰ ਨਾ ਜਾ, ਪਰ ਮੈਂ ਕਿਹਾ ਵੀ ਅੱਜ ਮੈਂ ਟਾਈਮ ਨਾਲ ਆ ਜਾਊਂ ਤੇ ਮੈਂ ਦਫ਼ਤਰ ਦੇ ਵਿੱਚ ਵੀ ਇਹਨੂੰ ਫੋਨ ਕਰਤਾ ਕਿ ਤੂੰ ਆਉਂਦੀ ਕੇਕ ਲੈ ਆਈ। ਜੇ ਮੈਂ ਇਹਨੂੰ ਨਾ ਕਹਿੰਦਾ ਤਾਂ ਇਹ ਇੱਧਰ ਦੀ ਨਾ ਆਉਂਦੀ। ਚਲੋ ਇਸ ਤਰ੍ਹਾਂ ਉਹ ਰੋਂਦਾ।
ਸਿੰਮੀ ਦੇ ਮੰਮੀ ਪਾਪਾ ਉਹਨੂੰ ਦਿਲਾਸਾ ਦਿੰਦੇ ਆ। ਸਾਰੀ ਰਾਤ ਇਸੇ ਤਰ੍ਹਾਂ ਰੋਂਦਿਆਂ ਦੀ ਨਿਕਲ ਜਾਂਦੀ ਆ। ਤਾਂ ਸਵੇਰ ਹੋਏ ਪੁਲਿਸ ਆਉਂਦੀ ਆ ਤੇ ਜੋ ਵੀ ਕਾਰਵਾਈ ਹੁੰਦੀ ਆ ਉਹ ਡਾਕਟਰ ਕਰਦੇ ਆ। ਉਸ ਤੋਂ ਬਾਅਦ ਉਹਦੀ ਲਾਸ਼ ਆ ਜਿਹੜੀ ਉਹ ਪਾਰੁਲ ਦੀ ਉਹਦੇ ਘਰ ਵਾਲੇ ਨੂੰ ਦੇ ਦਿੱਤੀ ਜਾਂਦੀ ਆ। ਸਿੰਮੀ ਦੇ ਮੰਮੀ ਪਾਪਾ ਵੀ ਉਹਦੇ ਨਾਲ ਜਾਂਦੇ ਆ। ਚਲੋ ਉਹਦਾ ਅੰਤਿਮ ਸੰਸਕਾਰ ਵਿਚਾਰੀ ਦਾ ਹੋ ਜਾਂਦਾ। ਤੇ ਇੱਧਰ ਸਿੰਮੀ ਦੀ ਜਿਹੜੀ ਹਾਲਤ ਸੀ ਉਹਦੇ ਬਾਰੇ ਹਜੇ ਡਾਕਟਰਾਂ ਨੇ ਕੁਛ ਨਹੀਂ ਕਿਹਾ ਸੀ, ਚੌਵੀ ਘੰਟੇ ਦਿੱਤੇ ਸੀ। ਚੌਵੀ ਘੰਟਿਆਂ ਬਾਅਦ ਸਿੰਮੀ ਨੂੰ ਹੋਸ਼ ਆ ਜਾਂਦਾ ਤੇ ਉਹਦੇ ਮਾਂ ਪਿਓ ਸ਼ੁਕਰ ਮਨਾਉਂਦੇ ਆ। ਉਹ ਵਿਚਾਰੇ ਗੱਲ ਵੀ ਕਰਦੇ ਆ ਵੀ ਸਾਡੀ ਧੀ ਦੀ ਵਜ੍ਹਾ ਨਾਲ ਕਿਸੇ ਦਾ ਹੱਸਦਾ ਵਸਦਾ ਪਰਿਵਾਰ ਆ ਜਿਹੜਾ ਉਹ ਉੱਜੜ ਗਿਆ। ਇਸੇ ਤਰ੍ਹਾਂ ਹੈ ਨਾ ਸਮਾਂ ਲੰਘਦਾ ਤੇ ਦੋ ਤਿੰਨ ਦਿਨਾਂ ਦੇ ਵਿੱਚ ਸਿੰਮੀ ਵਾਹਵਾ ਠੀਕ ਹੋ ਜਾਂਦੀ ਆ। ਤੇ ਸਿੰਮੀ ਦੇ ਮੰਮੀ ਪਾਪਾ ਉਹਨੂੰ ਕਹਿੰਦੇ ਆ ਵੀ ਤੂੰ ਠੀਕ ਆ, ਹੁਣ ਤੈਨੂੰ ਕੋਈ ਸਟ੍ਰੈਸ ਤਾਂ ਨਹੀਂ? ਸਿੰਮੀ ਆਪਣੇ ਮਾਂ ਪਿਓ ਨੂੰ ਪੁੱਛਦੀ ਆ ਵੀ ਮੇਰਾ ਕਾਹਦੇ ਨਾਲ ਐਕਸੀਡੈਂਟ ਹੋਇਆ ਸੀ, ਵੀ ਜਦੋਂ ਮੈਂ ਡਿੱਗੀ ਆ ਸੜਕ 'ਤੇ ਉਦੋਂ ਲੋਕ ਕਹਿ ਰਹੇ ਸੀ ਵੀ ਦੂਜੀ ਗੱਡੀ ਵਾਲੀ ਕੁੜੀ ਜ਼ਿਆਦਾ ਸੀਰੀਅਸ ਆ, ਸ਼ਾਇਦ ਮਰ ਗਈ, ਵੀ ਮੇਰਾ ਕਿਸੇ ਕੁੜੀ ਦੀ ਗੱਡੀ ਨਾਲ ਐਕਸੀਡੈਂਟ ਹੋਇਆ। ਤਾਂ ਉਹਦੇ ਮੰਮੀ ਪਾਪਾ ਕਹਿੰਦੇ ਵੀ ਹਾਂ, ਪਰ ਉਹ ਠੀਕ ਆ, ਕਿਉਂਕਿ ਉਹ ਸਿੰਮੀ ਨੂੰ ਦੱਸਣਾ ਨਹੀਂ ਚਾਹੁੰਦੇ ਹੁੰਦੇ ਵੀ ਇਹਨੂੰ ਸਟ੍ਰੈਸ ਨਾਲ ਕਿਤੇ ਅਟੈਕ ਵਗੈਰਾ ਨਾ ਆ ਜੇ। ਇੱਕ ਹਫ਼ਤੇ ਤੋਂ ਬਾਅਦ ਜਦੋਂ ਸਿੰਮੀ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੀ ਆ, ਸਿੰਮੀ ਘਰ ਆ ਜਾਂਦੀ ਆ ਤੇ ਉਹਦੇ ਮਾਂ ਪਿਓ ਨੂੰ ਲੱਗਦਾ ਵੀ ਠੀਕ ਆ। ਫਿਰ ਉਹ ਜਿਹੜੀ ਪਾਰੁਲ ਆ ਉਹਦੀ ਮੌਤ ਬਾਰੇ ਦੱਸਦੇ ਆ। ਤੇ ਉਸ ਦੌਰਾਨ ਹਿੰਮਤ ਆ ਜਿਹੜਾ ਉਹ ਕਿੰਨੇ ਵਾਰ ਸਿੰਮੀ ਦੇ ਪਾਪਾ ਨੂੰ ਫੋਨ ਕਰਦਾ ਤੇ ਉਹ ਸਿੰਮੀ ਦਾ ਪਤਾ ਲੈਣ ਹਸਪਤਾਲ ਦੇ ਵਿੱਚ ਵੀ ਆਉਂਦਾ। ਤਾਂ ਸਿੰਮੀ ਇਹ ਗੱਲ ਦਿਲ 'ਤੇ ਲਾ ਲੈਂਦੀ ਆ ਵੀ ਮੇਰੀ ਵਜ੍ਹਾ ਨਾਲ ਕਿਸੇ ਦਾ ਘਰ ਆ ਜਿਹੜਾ ਉੱਜੜ ਗਿਆ, ਵੀ ਇੱਕ ਛੋਟੀ ਜਿਹੀ ਬੱਚੀ ਤੋਂ ਉਹਦੀ ਮਾਂ ਖੋਹੀ ਗਈ। ਤੇ ਉਹਦੇ ਪਿਓ ਨੂੰ ਵੀ ਲੱਗਦਾ। ਦੋਨੋਂ ਪਿਓ ਧੀ ਜਦੋਂ ਗੱਲ ਕਰਦੇ ਆ ਤਾਂ ਉਹਦਾ ਪਿਓ ਉਹਨੂੰ ਕਹਿੰਦਾ ਵੀ ਦੇਖ ਧੀਏ, ਤੇਰਾ ਕੋਈ ਕਸੂਰ ਨਹੀਂ, ਕਿਉਂਕਿ ਜੋ ਵੀ ਇਨਕੁਆਇਰੀ ਹੋਈ ਉਹਦੇ ਵਿੱਚ ਵੀ ਇਹੀ ਗੱਲ ਆਈ ਵੀ ਐਕਸੀਡੈਂਟ ਦੇ ਵਿੱਚ ਭਾਵੇਂ ਕੁੜੀਆਂ ਦਾ ਐਕਸੀਡੈਂਟ ਹੋਇਆ ਵੀ ਉਹਨੇ ਗੱਡੀ ਇੱਧਰ ਘੁਮਾਈ ਆ, ਪਰ ਉਹਦੇ 'ਚ ਇਹਦੇ ਨਾਲੋਂ ਸਿੰਮੀ ਨਾਲੋਂ ਵੱਧ ਗਲਤੀ ਟਰੱਕ ਵਾਲੇ ਦੀ ਸੀ ਤੇ ਟਰੱਕ ਵਾਲਾ ਸੀ ਜਿਹੜਾ ਉਹ ਮੌਕੇ ਤੋਂ ਫਰਾਰ ਹੋ ਗਿਆ ਸੀ, ਫੜਿਆ ਨਹੀਂ ਗਿਆ ਸੀ। ਭਾਵੇਂ ਕਿ ਇਹ ਇੱਕ ਗਲਤੀ ਸੀ ਤੇ ਵੀ ਗਲਤੀ ਵੀ ਜਾਣਬੁੱਝ ਕੇ ਕੀਤੀ ਹੋਈ ਨਹੀਂ ਸੀ, ਅਣਗਹਿਲੀ ਨਹੀਂ ਸੀ, ਵੀ ਇੱਕਦਮ ਕਈ ਵਾਰੀ ਨਾ ਇਹੋ ਜਿਹੀ ਸਥਿਤੀ ਪੈਦਾ ਹੋ ਜਾਂਦੀ ਆ ਵੀ ਬੰਦੇ ਨੂੰ ਪਤਾ ਨਹੀਂ ਲੱਗਦਾ। ਤੇ ਵੈਸੇ ਵੀ ਸਿੰਮੀ ਤਾਂ ਪਹਿਲੇ ਦਿਨ ਗੱਡੀ ਚਲਾ ਰਹੀ ਸੀ ਤੇ ਸਿੰਮੀ ਇਹ ਗੱਲ ਦਿਲ 'ਤੇ ਲਾ ਲੈਂਦੀ ਆ। ਤੇ ਉਹ ਆਪਦੇ ਪਾਪਾ ਨੂੰ ਪੁੱਛਦੀ ਆ ਵੀ ਪ੍ਰਦੀਪ ਨਹੀਂ ਆਇਆ? ਉਹ ਕਹਿੰਦਾ ਵੀ ਨਾ, ਪ੍ਰਦੀਪ ਤਾਂ ਨਹੀਂ ਆਇਆ, ਨਾ ਉਹਦਾ ਫੋਨ ਆਇਆ। ਤੇ ਉਹ ਕਹਿੰਦੀ ਵੀ ਦੇਖ, ਜਿਹੜੇ ਪ੍ਰਦੀਪ ਲਈ ਮੈਂ ਗਈ ਹੈ ਨਾ, ਮੈਨੂੰ ਉਹਨੇ ਬੁਲਾਇਆ ਵੀ ਪਾਰਟੀ ਕਰਦੇ ਆ, ਤੇ ਉਦੋਂ ਬਾਅਦ ਉਹਨੇ ਮੇਰੀ ਸਾਰ ਹੀ ਨਹੀਂ ਲਈ। ਤਾਂ ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਕਈ ਚੀਜ਼ਾਂ ਨਾ ਸਾਨੂੰ ਜ਼ਿੰਦਗੀ ਦੇ ਵਿੱਚ ਉਸ ਮੋੜ 'ਤੇ ਪਤਾ ਲੱਗਦੀਆਂ ਜਿੱਥੇ ਸ਼ਾਇਦ ਅਸੀਂ ਜਾਣਾ ਵੀ ਨਹੀਂ ਚਾਹੁੰਦੇ ਹੁੰਦੇ। ਤੂੰ ਤਾਂ ਇਹ ਗੱਲ ਚਾਹੀ ਨਹੀਂ ਸੀ ਵੀ ਤੇਰਾ ਐਕਸੀਡੈਂਟ ਹੋਵੇ ਤੇ ਤੇਰੀ ਵਜ੍ਹਾ ਨਾਲ ਕਿਸੇ ਦਾ ਘਰ ਪੱਟਿਆ ਜਾਵੇ, ਪਰ ਤੈਨੂੰ ਅੱਜ ਅਹਿਸਾਸ ਹੋਇਆ ਨਾ ਕਿ ਮੈਂ ਕਿਉਂ ਕਹਿੰਦਾ ਸੀ ਵੀ ਪ੍ਰਦੀਪ ਤੇਰੇ ਲਾਇਕ ਨਹੀਂ ਹੈਗਾ।
ਇੱਕ ਬਹੁਤ ਬੁਰਾ ਸਬਕ ਦੇ ਕੇ ਤੈਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਪ੍ਰਦੀਪ ਤੇਰੇ ਲਾਇਕ ਨਹੀਂ। ਤੇ ਉਹ ਕਹਿੰਦੀ ਕਿ ਪਾਪਾ, ਸ਼ਾਇਦ ਤੁਸੀਂ ਸਹੀ ਸੀ ਤੇ ਤੁਸੀਂ ਉੱਦਣ ਵੀ ਸਹੀ ਸੀ ਜਿੱਦਣ ਤੁਸੀਂ ਮੈਨੂੰ ਇਹ ਕਿਹਾ ਸੀ ਵੀ ਤੂੰ ਇਕੱਲੀ ਗੱਡੀ ਲੈ ਕੇ ਨਾ ਜਾਈਂ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਕਿਸੇ ਦਾ ਹੱਸਦਾ ਵਸਦਾ ਘਰ ਪੱਟਤਾ। ਤੇ ਸਿੰਮੀ ਦੇ ਪਾਪਾ ਕਹਿੰਦੇ, ਪੁੱਤ, ਜਦੋਂ ਮੈਂ ਪਰੀ ਵੱਲ ਵੇਖਦਾ ਨਾ ਤਾਂ ਮੇਰਾ ਦਿਲ ਆ ਜਿਹੜਾ, ਕਾਲਜਾ ਜਿਹੜਾ ਵਲੂੰਧਰਿਆ ਜਾਂਦਾ। ਤੇ ਉਹ ਕਹਿੰਦਾ ਵੀ ਮੈਂ ਨਾ ਇਹਨਾਂ ਦਿਨਾਂ ਦੇ ਵਿੱਚ ਇੱਕ ਗੱਲ ਸੋਚੀ ਆ, ਜੇ ਤੈਨੂੰ ਬੁਰੀ ਨਾ ਲੱਗੇ। ਉਹ ਕਹਿੰਦੀ ਵੀ ਕੀ ਸੋਚਿਆ ਪਾਪਾ? ਤਾਂ ਉਹ ਕਹਿੰਦਾ ਵੀ ਦੇਖ, ਭਾਵੇਂ ਕਿ ਅਣਜਾਣੇ ਦੇ ਵਿੱਚ ਤੇਰੇ ਤੋਂ ਗਲਤੀ ਹੋਈ ਆ, ਪਰ ਇੱਕ ਧੀ ਤੋਂ ਉਹਦੀ ਮਾਂ ਖੋਹੀ ਗਈ ਆ। ਤੂੰ ਪ੍ਰਦੀਪ ਨਾਲ ਵਿਆਹ ਕਰਾਉਣ ਦੀ ਜਿੱਦ ਕਰਦੀ ਸੀ ਤੇ ਹੁਣ ਤੈਨੂੰ ਇਹ ਵੀ ਅਹਿਸਾਸ ਹੋ ਗਿਆ ਵੀ ਪ੍ਰਦੀਪ ਤੇਰੇ ਲਾਇਕ ਨਹੀਂ ਸੀ। ਤੇ ਮੈਂ ਇਹ ਚਾਹੁੰਦਾ ਵੀ ਜੇ ਤੂੰ ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦੀ ਆ ਤਾਂ ਕੀ ਤੂੰ ਹਿੰਮਤ ਨਾਲ ਵਿਆਹ ਕਰਨ ਲਈ ਰਾਜੀ ਹੋਵੇਂਗੀ? ਉਹ ਕਹਿੰਦੀ, ਪਾਪਾ, ਗੱਲ ਤੁਸੀਂ ਠੀਕ ਕਹਿ ਰਹੇ ਹੋ। ਦੇਖੋ, ਅੱਜ ਤੱਕ ਮੈਂ ਤੁਹਾਡੇ ਤੋਂ ਬਾਹਰ ਹੋ ਕੇ ਕੋਈ ਫੈਸਲਾ ਨਹੀਂ ਲਿਆ ਤੇ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਮੈਂ ਪ੍ਰਦੀਪ ਦੇ ਲਈ ਵਿਆਹ ਵਾਸਤੇ ਤੁਹਾਡੀ ਹਾਂ ਕਰਾ ਲੂੰ, ਪਰ ਅੱਜ ਮੈਂ ਖੁਦ ਇਹ ਗੱਲ ਕਹਿਣੀ ਆ ਵੀ ਮੈਂ ਪ੍ਰਦੀਪ ਨਾਲ ਵਿਆਹ ਨਹੀਂ ਕਰਾਉਣਾ। ਤੇ ਇਹ ਗੱਲ ਜਿਹੜੀ ਤੁਸੀਂ ਮੈਨੂੰ ਕਹੀ ਆ, ਇਹ ਵਾਕਿਆ ਹੀ ਇੱਕ ਬਹੁਤ ਵੱਡੀ ਗੱਲ ਆ ਵੀ ਜੇ ਮੈਂ ਕਿਸੇ ਦਾ ਹੱਸਦਾ ਵਸਦਾ ਘਰ ਉਜਾੜਿਆ ਤਾਂ ਸ਼ਾਇਦ ਮੈਂ ਉਹਨਾਂ ਦੇ ਜ਼ਖਮ ਭਰਨ ਜੋਗੀ ਹੋ ਜਾਂ। ਹਾਂ, ਮੈਂ ਹਿੰਮਤ ਨਾਲ ਵਿਆਹ ਕਰਵਾਉਣ ਲਈ ਤਿਆਰ ਆ। ਤੇ ਫਿਰ ਸਿੰਮੀ ਦੇ ਮੰਮੀ ਪਾਪਾ ਹਿੰਮਤ ਦੇ ਨਾਲ ਇਹ ਗੱਲ ਕਰਦੇ ਆ ਵੀ ਦੇਖਿਓ ਪੁੱਤਰ, ਇਹ ਤਾਂ ਸੋਚਿਓ ਨਾ ਵੀ ਖੌਰੇ ਅਸੀਂ ਹੈ ਨਾ ਆਪਣੀ ਗਲਤੀ ਲੁਕਾਉਣ ਲਈ ਤੇਰੇ ਕੋਲ ਆਏ ਆ। ਦੇਖ, ਸਾਡੀ ਧੀ ਦੀ ਵੀ ਗਲਤੀ ਹੈ, ਪਰ ਇਹੋ ਜਿਹੀਆਂ ਗਲਤੀਆਂ ਜਿਹੜੀਆਂ ਹੋ ਜਾਂਦੀਆਂ ਵੀ ਉਹ ਜਾਣ ਬੁੱਝ ਕੇ ਨਹੀਂ ਕੀਤੀਆਂ ਜਾਂਦੀਆਂ, ਪਰ ਅਸੀਂ ਤੇਰੇ ਦੇਣਦਾਰ ਆ ਤੇ ਅਸੀਂ ਚਾਹੁੰਦੇ ਆ ਵੀ ਸਿੰਮੀ ਆ ਜਿਹੜੀ ਉਹ ਪਰੀ ਦੀ ਮਾਂ ਬਣੇ, ਤੇਰੀ ਜ਼ਿੰਦਗੀ ਦਾ ਖਾਲੀਪਣ ਸਾਡੀ ਸਿੰਮੀ ਭਰੇ। ਪਾਰੁਲ ਦੀ ਜ਼ਿੰਦਗੀ ਬਹੁਤ ਕੀਮਤੀ ਸੀ ਤੇ ਇਹ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਅਸੀਂ ਕਿਸੇ ਦੀ ਜਾਨ ਲਈਏ, ਤੇ ਸਾਡੀ ਧੀ ਨੂੰ ਵੀ ਇਸ ਗੱਲ ਦਾ ਬੋਝ ਆ, ਪਰ ਕਿਤੇ ਨਾ ਕਿਤੇ ਉਹਦਾ ਬੋਝ ਆ ਥੋੜ੍ਹਾ ਘੱਟ ਸਕਦਾ। ਤੇ ਹਿੰਮਤ ਆ ਜਿਹੜਾ ਉਹ ਕਹਿੰਦਾ ਵੀ ਅੰਕਲ, ਮੈਂ ਅਨਾਥ ਮੁੰਡਾ ਹੈ ਨਾ, ਇੱਕ ਮਤਲਬ ਕਹਿ ਲਓ ਵੀ ਇੱਕ ਬੇਟੀ ਦਾ ਪਿਓ ਆਂਗਾ, ਚਾਰ ਸਾਲ ਦੀ ਮੇਰੀ ਬੇਟੀ ਹੈ ਤੇ ਤੁਹਾਡੀ ਧੀ ਵਕੀਲ ਆ, ਕੁਆਰੀ ਆ, ਵੀ ਤੁਸੀਂ ਮੇਰੇ ਨਾਲ ਰਿਸ਼ਤਾ। ਉਹ ਕਹਿੰਦਾ ਵੀ ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ, ਮਾਇਨੇ ਇਹ ਚੀਜ਼ਾਂ ਰੱਖਦੀਆਂ ਵੀ ਅਸੀਂ ਜ਼ਿੰਦਗੀ ਦੇ ਵਿੱਚ ਦੂਜੇ ਲਈ ਕੀ ਕਰ ਸਕਦੇ ਹਾਂ। ਜੇ ਸਾਡੇ ਤੋਂ ਕਿਤੇ ਗਲਤੀ ਹੋਈ ਆ ਤਾਂ ਉਸ ਗਲਤੀ ਨੂੰ ਜੇ ਸਾਨੂੰ ਸੁਧਾਰਨ ਦਾ ਮੌਕਾ ਮਿਲਦਾ ਤਾਂ ਮੈਨੂੰ ਲੱਗਦਾ ਸੁਧਾਰ ਲੈਣੀ ਚਾਹੀਦੀ ਆ। ਜੋ ਚਲਾ ਗਿਆ ਉਹਨੇ ਕਦੇ ਮੁੜ ਕੇ ਨਹੀਂ ਆਉਣਾ, ਪਾਰਲ ਨੇ ਵਿਚਾਰੀ ਨੇ ਕਦੇ ਨਹੀਂ ਆਉਣਾ। ਤੇ ਅਸੀਂ ਚਾਹੁੰਦੇ ਵੀ ਨਹੀਂ ਸੀ ਕਿ ਸਾਡੀ ਧੀ ਦੀ ਵਜ੍ਹਾ ਨਾਲ ਉਹਦੀ ਜਾਨ ਜਾਵੇ, ਚਾਹੁੰਦਾ ਕੋਈ ਵੀ ਨਹੀਂ ਹੁੰਦਾ, ਪਰ ਅਸੀਂ ਇਹ ਫੈਸਲਾ ਕਰ ਲਿਆ। ਤੇ ਹਿੰਮਤ ਆ ਜਿਹੜਾ ਉਹ ਕਹਿੰਦਾ ਫਿਰ ਜਿਵੇਂ ਤੁਹਾਨੂੰ ਠੀਕ ਲੱਗੇ। ਫਿਰ ਸਿੰਮੀ ਦੇ ਮੰਮੀ ਪਾਪਾ ਇਹ ਫੈਸਲਾ ਕਰ ਲੈਂਦੇ ਆ ਕਿ ਠੀਕ ਆ, ਅਸੀਂ ਆਪਣੀ ਧੀ ਦਾ ਤੇਰੇ ਨਾਲ ਵਿਆਹ ਕਰਾਂਗੇ। ਤੇ ਪੰਦਰਾਂ ਕੁ ਦਿਨ ਦੇ ਵਿੱਚ ਹੀ ਇੱਕ ਦਿਨ ਰੱਖਿਆ ਜਾਂਦਾ ਤੇ ਸਿੰਮੀ ਦਾ ਵਿਆਹ ਜਿਹੜਾ ਉਹ ਹਿੰਮਤ ਦੇ ਨਾਲ ਕਰ ਦਿੱਤਾ ਜਾਂਦਾ।
ਪਾਰੁਲ ਦੀ ਧੀ ਪਰੀ ਸਿੰਮੀ ਦੀ ਧੀ ਬਣ ਜਾਂਦੀ ਹੈ ਤੇ ਸਿੰਮੀ ਉਹਨੂੰ ਆਪਣੀਆਂ ਧੀਆਂ ਵਾਂਗ ਹੀ ਅਪਣਾਉਂਦੀ ਆ। ਤੇ ਸਿੰਮੀ ਨੇ ਆਪਣੇ ਮਾਂ-ਪਿਓ ਦੇ ਇਸ ਫੈਸਲੇ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਤੇ ਆਸੇ-ਪਾਸੇ ਦੇ ਲੋਕ ਵੀ ਇਸ ਗੱਲ ਦੀ ਸਹਾਇਤਾ ਕਰਦੇ ਆ ਵੀ ਹਾਂ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਹੈ ਤੇ ਉਸ ਗਲਤੀ ਦਾ ਪਛਤਾਵਾ ਕਰਨ ਦਾ ਸਾਨੂੰ ਮੌਕਾ ਮਿਲੇ ਤਾਂ ਕਰ ਲੈਣਾ ਚਾਹੀਦਾ। ਤੇ ਸਿੰਮੀ ਦੇ ਪਾਪਾ ਸਿੰਮੀ ਨੂੰ ਕਹਿੰਦੇ ਆ ਕਿ ਦੇਖ ਸਿੰਮੀ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਵੀ ਕਿਸੇ ਵੀ ਗੱਲ ਲਈ ਜਿਹੜੀਆਂ ਅਸੀਂ ਪਲੈਨਿੰਗਾਂ ਕਰਦੇ ਹਾਂ, ਅਸੀਂ ਤਿਆਰੀਆਂ ਕਰਦੇ ਹਾਂ, ਉਹ ਧਰੀਆਂ ਧਰਾਈਆਂ ਰਹਿ ਜਾਂਦੀਆਂ। ਤਾਂ ਹੀ ਮੈਂ ਤੇਰੇ ਤੇ ਕਦੇ ਗੁੱਸੇ ਨਹੀਂ ਹੋਇਆ ਸੀ। ਜਦੋਂ ਤੂੰ ਕਹਿੰਦੀ ਸੀ ਕਿ ਮੈਂ ਪ੍ਰਦੀਪ ਨਾਲ ਵਿਆਹ ਕਰਨਾ, ਮੈਨੂੰ ਆਪਣੇ ਆਪ ਤੇ ਵਿਸ਼ਵਾਸ ਸੀ ਤੇ ਮੈਨੂੰ ਤੇਰੇ ਤੇ ਵੀ ਵਿਸ਼ਵਾਸ ਸੀ ਕਿ ਇੱਕ ਨਾ ਇੱਕ ਦਿਨ ਤੈਨੂੰ ਇਸ ਗੱਲ ਦਾ ਅਹਿਸਾਸ ਜ਼ਰੂਰ ਹੋ ਜੂ, ਕਿਉਂਕਿ ਮੈਨੂੰ ਪਤਾ ਸੀ ਕਿ ਪ੍ਰਦੀਪ ਸਹੀ ਮੁੰਡਾ ਨਹੀਂ ਹੈਗਾ। ਇਸ ਲਈ ਪਰਮਾਤਮਾ ਨੇ ਆਪਣੇ ਆਪ ਤੈਨੂੰ ਉਹਦੇ ਤੋਂ ਦੂਰ ਕਰਤਾ। ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਪਾਰੁਲ ਆ ਵਿਚਾਰੀ, ਉਹ ਇਸ ਦੁਨੀਆ ਤੋਂ ਚਲੀ ਗਈ। ਤਾਂ ਫਿਰ ਹਿੰਮਤ ਆ ਜਿਹੜਾ ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਵਾਰ-ਵਾਰ ਇਹ ਗੱਲ ਕਰਕੇ ਨਾ ਮੈਨੂੰ ਸ਼ਰਮਿੰਦਾ ਨਾ ਕਰਿਆ ਕਰੋ, ਵੀ ਜੇ ਇਹ ਤੋਂ ਗਲਤੀ ਹੋਈ ਤਾਂ ਵੀ ਇਹਦੇ ਵਿੱਚ ਇਹਦਾ ਕੋਈ ਕਸੂਰ ਨਹੀਂ, ਠੀਕ ਆ, ਵੀ ਇਹੋ ਜਿਹੀਆਂ ਦੁਰਘਟਨਾਵਾਂ ਜਿਹੜੀਆਂ ਉਹ ਅਕਸਰ ਹੋ ਜਾਂਦੀਆਂ ਨੇ, ਵੀ ਤੁਸੀਂ ਇਸ ਗੱਲ ਨੂੰ ਛੱਡ ਦਿਓ। ਸ਼ਾਇਦ ਪਰਮਾਤਮਾ ਨੇ ਕਿਸਮਤ ਦੇ ਵਿੱਚ ਇਹੀ ਲਿਖਿਆ ਸੀ, ਪਾਰੁਲ ਦੀ ਇੰਨੀ ਕੁ ਹੀ ਜ਼ਿੰਦਗੀ ਲਿਖੀ ਸੀ ਤੇ ਉਸ ਤੋਂ ਬਾਅਦ ਪਰੀ ਨੂੰ ਸ਼ਾਇਦ ਸਿੰਮੀ ਮਿਲਣੀ ਸੀ ਮਾਂ ਦੇ ਰੂਪ ਦੇ ਵਿੱਚ। ਤੇ ਉਸ ਤੋਂ ਬਾਅਦ ਸਿੰਮੀ ਆ ਜਿਹੜੀ, ਭਾਵੇਂ ਕਿ ਉਹ ਵਕੀਲ ਸੀ, ਪਰ ਉਹ ਪਰੀ ਦਾ ਇੰਨਾ ਖਿਆਲ ਰੱਖਦੀ ਆ ਤੇ ਪਰੀ ਜਿਹੜੀ ਕੁਝ ਕੁ ਦਿਨਾਂ ਦੇ ਵਿੱਚ ਹੀ ਸਿੰਮੀ ਦੇ ਨਾਲ ਘੁਲ ਮਿਲ ਜਾਂਦੀ ਆ। ਤੇ ਜਦੋਂ ਉਹ ਸਿੰਮੀ ਨੂੰ ਕਹਿੰਦੀ ਆ ਮੰਮਾ ਮੰਮਾ, ਤਾਂ ਸਿੰਮੀ ਉਹਨੂੰ ਘੁੱਟ ਕੇ ਕਲੇਜੇ ਨਾਲ ਲਾਉਂਦੀ ਆ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਹਾਂਜੀ ਦੋਸਤੋ, ਬਹੁਤ ਸਾਰੀਆਂ ਗੱਲਾਂ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਵਾਪਰ ਜਾਂਦੀਆਂ। ਕਈ ਵਾਰ ਨਾ ਸਾਡੇ ਤੋਂ ਕੋਈ ਗਲਤੀ ਹੋ ਜੇ ਮਾੜੀ ਮੋਟੀ, ਉਹਦੇ ਕਰਕੇ ਕਿਸੇ ਦੀ ਜਾਨ ਚਲੀ ਜਾਵੇ। ਤੇ ਵੈਸੇ ਵੀ ਕਈ ਵਾਰ ਇਹ ਵੀ ਹੁੰਦਾ, ਮੰਨ ਲਵੋ ਅਸੀਂ ਕਿਸੇ ਦੇ ਘਰੇ ਕਹਿਰ ਦੀ ਮੌਤ ਵੇਖ ਲਈਏ, ਕਿਸੇ ਨੌਜਵਾਨ ਦੀ ਮੌਤ, ਤੇ ਸਾਨੂੰ ਇਹ ਲੱਗਦਾ ਹੁੰਦਾ ਵੀ ਕਾਸ਼ ਅਸੀਂ ਇਹਨਾਂ ਦਾ ਇਹ ਘਾਟਾ ਪੂਰਾ ਕਰ ਸਕੀਏ। ਤੇ ਸਿੰਮੀ ਕੋਲ ਤਾਂ ਇੱਕ ਮੌਕਾ ਸੀ ਇਸ ਕਾਸ਼ ਨੂੰ ਹਕੀਕਤ ਦੇ ਵਿੱਚ ਬਦਲਣ ਦਾ, ਤੇ ਸਿੰਮੀ ਨੇ ਆਪਣੇ ਮਾਂ ਪਿਓ ਦਾ ਕੋਈ ਵਿਰੋਧ ਨਹੀਂ ਕੀਤਾ ਤੇ ਉਹਨੇ ਹਿੰਮਤ ਦੀ ਵੀਰਾਨ ਹੋਈ ਜ਼ਿੰਦਗੀ ਦੇ ਵਿੱਚ ਦੁਬਾਰਾ ਰੰਗ ਭਰੇ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।